ਬਾਈ।
ਸ਼ੇਰ ਬਖਸ਼ੀਸ਼ ਸਿੰਘ ਉੱਪਲ, ਮਾਰਸ਼ਲ ਖਾਲਸਾ ਆਜ਼ਾਦ।
ਅਹ ਤੁਹਾਡੀ ਪਾਰਟੀ ਜਿਹੜੀ ਹੈ, ਇਹ ਕਦੋਂ ਹੋਂਦ ਵਿੱਚ ਆਈ ਹੈ?
ਤੇ ਪਾਰਟੀ ਅਜੇ ਹੋਂਦ ਵਿੱਚ ਨਹੀਂ, ਪਾਰਟੀ ਦਾ ਫਾਊਂਡਰ ਔਰ ਕਨਵੀਨਰ ਸਿਰਫ ਮੈਂ ਆ। Party United Nations Party Freedom ਇਹਦਾ ਨਾਂ ਰੱਖ ਰਹੇ ਹਾਂ ਤੇ ਜਿਹਦੀ ਕਿ ਵਾਗਡੋਰ ਨੌਜਵਾਨਾਂ ਦੇ ਹੱਥ ਵਿੱਚ ਹੋਏ, ਨੌਜਵਾਨ ਪ੍ਰਧਾਨ ਹੋਣਗੇ, ਲੜਕੀਆਂ ਔਰ ਲੜਕੇ ਬਰਾਬਰ ਦੇ ਭਾਗੀਦਾਰ ਹੋਣਗੇ ਪੂਰੇ ਵਿਸ਼ਵ ਦੇ।
ਹੁਣ ਤੱਕ ਤੁਸੀਂ ਕੋਈ ਇਲੈਕਸ਼ਨ ਲੜੀ ਹੈ?
ਹਾਂਜੀ, ਮੈਂ ਇੱਕ ਇਲੈਕਸ਼ਨ ਜੰਡਿਆਲਾ ਗੁਰੂ ਤੋਂ ਦੋ ਹਜ਼ਾਰ ਬਾਈ ਦੇ ਵਿੱਚ ਲੜ ਚੁੱਕਿਆ ਹਾਂ ਐਮ ਵਿਧਾਨ ਸਭਾ ਦੀ ਅਤੇ ਇੱਕ ਲੋਕ ਸਭਾ ਖਡੂਰ ਸਾਹਿਬ ਦੀ ਇਲੈਕਸ਼ਨ ਲੜਨੀ ਚਾਹੁੰਦਾ ਸੀ, ਲੇਕਿਨ ਕਾਗਜ਼ ਵਾਪਸ ਲੈ ਲਏ, ਬੀਬੀ ਪਰਮਜੀਤ ਕੌਰ ਖਾਲੜਾ ਨੂੰ ਸਪੋਰਟ ਕੀਤੀ ਉਸ ਨੂੰ।
ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਜਿਹੜੀ ਆ ਰਹੀ ਹੈ, ਉਹਦੇ ਵਿੱਚ ਫਿਰ ਤੁਸੀਂ ਤਿਆਰ ਬਰ ਤਿਆਰ ਹੋ?
ਹਾਂਜੀ, ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਵਿੱਚ ਮੈਂ ਆਜ਼ਾਦ ਉਮੀਦਵਾਰ ਇੱਕ ਸੌ ਚੌਦਾਂ ਤਿਆਰ ਕਰ ਰਿਹਾ ਹਾਂ ਔਰ ਤਿੰਨ ਜਗ੍ਹਾ ਤੋਂ ਮੈਂ ਖੁਦ ਇਲੈਕਸ਼ਨ ਲੜੂੰਗਾ, ਜਿੱਥੋਂ ਕਾਂਗਰਸ ਪਾਰਟੀ, ਬੀਜੇਪੀ ਔਰ ਆਮ ਆਦਮੀ ਪਾਰਟੀ, ਕੁੱਲ ਮਿਲਾ ਕੇ ਕਹਿੰਦਾ ਵਾ ਦਿੱਲੀ ਵਾਲੇ, ਦਿੱਲੀ ਵਾਲਿਆਂ ਦਾ ਮੁੱਖ ਮੰਤਰੀ ਦਾ ਜਿੱਥੋਂ ਦਾਅਵੇਦਾਰ ਹੋਏਗਾ, ਉੱਥੋਂ ਮੈਂ ਖੁਦ ਇਲੈਕਸ਼ਨ ਲੜੂੰਗਾ, ਕਿਉਂਕਿ ਮੇਰਾ ਮੁਕਾਬਲਾ ਪੰਜਾਬ ਦੇ ਕਿਸੇ ਭਰਾ ਨਾਲ ਨਹੀਂ ਹੈ, ਮੇਰਾ ਮੁਕਾਬਲਾ ਦਿੱਲੀ ਨਾਲ ਹੈ।
ਪਰ ਸੱਤਾ ਦੇ ਵਿੱਚ ਕਈ ਜਿਹੜੀਆਂ ਪਾਰਟੀਆਂ ਜਿਹੜੀਆਂ ਧੜੱਲੇਦਾਰ ਜਿਹੜੀਆਂ ਬੈਠੀਆਂ ਨੇ, ਕੀ ਲੱਗਦਾ ਕਿ ਪਹਿਲਾਂ ਉਹਨਾਂ ਨੂੰ ਲੋਕ ਜਿਹੜਾ ਪਰਖਣਗੇ ਜਾਂ ਤੁਹਾਨੂੰ ਪਰਖਣਗੇ?
ਹਾਂਜੀ, ਜੇ ਲੋਕ ਤੇ ਉਹਨਾਂ ਨੂੰ ਪਰਖ ਵੀ ਚੁੱਕੇ ਆ ਤੇ ਕਈ ਵਾਰ ਲੋਕ ਦਬਾਅ ਦੇ ਵਿੱਚ ਆ ਜਾਂਦੇ ਆ ਜਾਂ ਲਾਲਚ ਦੇ ਵਿੱਚ ਵੀ ਆ ਜਾਂਦੇ ਆ, ਪਰ ਜਿਹੜੇ ਨੌਜਵਾਨ ਵਰਗ ਆ, ਅੱਜ ਬੇਰੁਜ਼ਗਾਰ ਘੁੰਮ ਰਹੇ ਆ ਕਿ ਇੱਕ ਅਠਾਰਾਂ ਸਾਲ ਜਾਂ ਉੱਨੀ ਸਾਲ ਦਾ ਲੜਕਾ ਜਿਹੜਾ ਪੰਦਰਾਂ ਸਾਲ ਮਿਹਨਤ ਕਰਦਾ ਵਾ ਆਪਣੀ ਨੌਕਰੀ ਲੈਣ ਵਾਸਤੇ, ਰੁਜ਼ਗਾਰ ਲੈਣ ਵਾਸਤੇ, ਉਹਨੂੰ ਬਾਅਦ 'ਚ ਚਾਰ ਸਾਲ ਦੀ ਨੌਕਰੀ ਕਰਕੇ ਘਰ ਭੇਜ ਦਿੰਦੇ ਆ ਅਗਨੀਵੀਰ ਬਣਾ ਕੇ। ਅਤੇ ਪੰਦਰਾਂ ਸਾਲ ਮਿਹਨਤ ਕਰਨ ਵਾਲੇ ਨੂੰ ਚਾਰ ਸਾਲ ਨੌਕਰੀ ਕਰਦੇ ਆ, ਅਤੇ ਜਿਹਨੇ ਕੋਈ ਮਿਹਨਤ ਨਹੀਂ ਕੀਤੀ, ਜਿਹਨੇ ਕੋਈ ਪੜ੍ਹਾਈ ਨਹੀਂ ਕੀਤੀ, ਟੈਸਟ ਨਹੀਂ ਦਿੱਤਾ, ਉਹ ਪੰਜ ਸਾਲ ਇੱਕ ਵਾਰੀ ਐਮ ਐਲ ਏ ਜਾਂ ਐਮ ਪੀ ਬਣ ਗਿਆ ਅਤੇ ਉਸ ਤੋਂ ਬਾਅਦ ਤਨਖਾਹ ਵੀ ਲੈਂਦਾ ਅਤੇ ਸਿਕਿਉਰਿਟੀ ਵੀ ਲੈਂਦਾ, ਪੈਨਸ਼ਨ ਵੀ ਲੈਂਦਾ ਅਤੇ ਦੁਬਾਰਾ ਫਿਰ ਹੋਰ ਮੰਗ ਕਰਦਾ ਵਾ ਅੱਸੀ ਸਾਲ ਦੀ ਉਮਰ ਤੱਕ ਵੀ ਮੈਨੂੰ ਹੋਰ ਮੌਕਾ ਦਿਓ। ਇਸ ਕਰਕੇ ਨੌਜਵਾਨ ਜਿਹੜੇ ਆ ਉਹ ਬਦਲਾਅ ਚਾਹੁੰਦੇ ਆ। ਨੌਜਵਾਨਾਂ ਵਾਸਤੇ ਹੀ ਮੈਂ ਇਹ ਜਿਹੜਾ ਉਪਰਾਲਾ ਸ਼ੁਰੂ ਕੀਤਾ, ਕਿਉਂਕਿ ਜਦੋਂ ਅਸੀਂ ਸਰਕਾਰ ਬਣਾਵਾਂਗੇ, ਜਿਹੜੇ ਸਕੂਲ ਆ, ਹੋਸਪਿਟਲ ਅਤੇ ਐਸ ਡੀ ਐਮ ਦਫ਼ਤਰ, ਮਤਲਬ ਜਿੰਨੇ ਵੀ ਐਡਮਿਨਿਸਟ੍ਰੇਸ਼ਨ ਦਫ਼ਤਰ ਹੈ, ਡੀ ਸਾਹਿਬ, ਇਹ ਚੌਵੀ ਘੰਟੇ ਖੁੱਲ੍ਹੇ ਰਹਿਣਗੇ, ਅੱਠ ਘੰਟੇ ਦੀ ਸ਼ਿਫਟ ਹੋਏਗੀ। ਇੱਥੋਂ ਤੱਕ ਕਿ ਪੁਲਿਸ ਮਹਿਕਮੇ ਦੀ ਵੀ ਅੱਠ ਘੰਟੇ ਦੀ ਸ਼ਿਫਟ ਹੋਏਗੀ, ਚੌਵੀ ਘੰਟੇ ਖੁੱਲ੍ਹੇ ਰਹਿਣਗੇ। ਰਾਤ ਦਿਨ ਜਦੋਂ ਪੂਰੀ ਬਰਾਬਰ ਹਰਕਤ ਹੁੰਦੀ ਰਹੇਗੀ ਸੜਕਾਂ 'ਤੇ, ਅਤੇ ਲੁੱਟ ਮਾਰ, ਬਲਾਤਕਾਰ, ਇਹੋ ਜਿਹੇ ਵੀ ਹਾਦਸੇ ਨਹੀਂ ਹੋਣਗੇ।
ਲੋਕਾਂ ਦੇ ਵਿੱਚ ਵਿਚਰ ਰਹੇ ਹੋ ਹੁਣ ਤੁਸੀਂ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਨੂੰ ਲੈ ਕੇ?
ਹਾਂਜੀ, ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਵਾਸਤੇ ਲੋਕਾਂ ਤੱਕ ਪਹੁੰਚ ਕੀਤੀ ਆ। ਬਹੁਤ ਲੋਕ ਜਿਹੜੇ ਆ ਮੇਰੇ ਨਾਲ ਸੰਪਰਕ ਕਰ ਵੀ ਰਹੇ ਆ, ਪਰ ਮੈਂ ਕਾਫੀ ਸੋਚ ਸਮਝ ਕੇ ਫਿਰ ਉਹਨਾਂ ਦੇ ਨਾਲ ਸੰਪਰਕ ਕਰਕੇ ਉਹਨਾਂ ਨੂੰ ਆਪਣੇ ਨਾਲ ਜੋੜਨਾ, ਕਿਉਂਕਿ ਕਈ ਵਾਰ ਦੂਸਰੀਆਂ ਪਾਰਟੀਆਂ ਦੇ ਬੰਦੇ ਭੇਤ ਲੈਣ ਵਾਸਤੇ ਅਤੇ ਜਾਂ ਪਾਰਟੀ ਨੂੰ ਜਾਂ ਸਾਡੇ ਕੈਰੀਅਰ ਨੂੰ ਬਦਨਾਮ ਕਰਨ ਵਾਸਤੇ ਵੀ ਆਉਂਦੇ ਆ। ਇਸ ਕਰਕੇ ਉਹਨਾਂ ਦਾ ਸੋਚ ਸਮਝ ਕੇ।
ਪਾਰਟੀ ਕਿਹਨੂੰ ਸਮਰਥਨ ਦੇਵੇਗੀ ਫਿਰ ਤੁਹਾਡੀ?
ਨਾ ਨਹੀਂ ਜੀ, ਪਾਰਟੀ ਸਮਰਥਨ ਨਹੀਂ ਦੇਗੀ, ਆਜ਼ਾਦ ਰਹਿਣਗੇ ਅਤੇ ਆਜ਼ਾਦ ਲੜਨਗੇ ਪੂਰੇ। ਪਹਿਲਾਂ ਪੰਜਾਬ ਨੂੰ ਜਿਸ ਤਰ੍ਹਾਂ ਕਿ ਸੁਨਹਿਰੀ ਪੰਜਾਬ, ਮੈਂ ਇਹਦੇ ਬਾਰੇ ਲਿਖ ਵੀ ਪਾ ਚੁੱਕਾ ਪਹਿਲਾਂ, ਅਤੇ ਸੁਨਹਿਰੀ ਪੰਜਾਬ ਬਣਾਉਣ ਦਾ ਸੁਪਨਾ ਮੇਰਾ, ਫਿਰ ਸੋਨੇ ਦਾ ਸ਼ੇਰ, ਜਿਸ ਤਰ੍ਹਾਂ ਪਹਿਲਾਂ ਸੋਨੇ ਦੀ ਚਿੜੀ ਕਹਿੰਦੇ ਸੀ ਭਾਰਤ ਨੂੰ, ਅੱਜ ਸੋਨੇ ਦਾ ਸ਼ੇਰ ਬਣਾਵਾਂਗੇ, ਕਿਉਂਕਿ ਚਿੜੀ ਦੇ ਖੰਭ 'ਤੇ ਕੋਈ ਵੀ ਮਰੋੜ ਦਿੰਦਾ ਵਾ, ਲੇਕਿਨ ਸ਼ੇਰ ਜਿਹੜਾ ਵਾ ਮਰੇ ਹੋਏ ਦੇ ਲਾਗੇ ਵੀ ਕੋਈ ਨਹੀਂ ਆਉਂਦਾ। ਇਸ ਕਰਕੇ ਭਾਰਤ ਨੂੰ ਸੋਨੇ ਦਾ ਸ਼ੇਰ ਬਣਾਉਣਾ ਅਤੇ ਵਿਸ਼ਵ ਲੈਵਲ ਦੀ ਪਾਰਟੀ, ਪੂਰੇ ਵਿਸ਼ਵ ਦੇ ਵਿੱਚ ਭਾਈਚਾਰਕ ਸਾਂਝ ਜਿਹੜੀ ਬਰਾਬਰ ਬਣਾਉਣੀ, ਜਾਤ ਪਾਤ ਧਰਮਾਂ ਨੂੰ ਖਤਮ।
ਇਸ ਤੋਂ ਬਾਅਦ ਤੁਹਾਡੇ ਜਿਹੜੇ ਪਾਰਟੀ ਦੇ ਮੁੱਖ ਏਜੰਡੇ ਕੀ ਰਹਿਣਗੇ?
ਪਾਰਟੀ ਦੇ ਮੁੱਖ ਏਜੰਡੇ ਨੌਜਵਾਨਾਂ ਦਾ ਰੁਜ਼ਗਾਰ ਅਤੇ ਬਰਾਬਰ ਅਧਿਕਾਰ ਔਰਤਾਂ ਨੂੰ ਔਰ ਮਰਦਾਂ ਦੇ। ਇਸ ਤੋਂ ਪਹਿਲਾਂ ਜਿਹੜਾ ਕਿ ਮੁੱਢਲੀਆਂ ਜ਼ਰੂਰਤਾਂ ਸਮਾਜ ਦੇ ਵਿੱਚ ਹੁੰਦੀਆਂ, ਜਿਸ ਤਰ੍ਹਾਂ ਐਜੂਕੇਸ਼ਨ, ਮੈਡੀਕਲ ਐਜੂਕੇਸ਼ਨ ਪਹਿਲੀ ਤੋਂ ਲੈ ਕੇ ਲਾਸਟ ਫਾਈਨਲ ਡਿਗਰੀ ਤੱਕ ਫਰੀ, ਕਿਤਾਬਾਂ ਔਰ ਵਰਦੀਆਂ ਤੱਕ ਫਰੀ। ਉਸ ਤੋਂ ਬਾਅਦ ਮੈਡੀਕਲ ਜਿਹੜਾ ਇਹਦੀ ਕੋਈ ਲਿਮਟ ਨਹੀਂ ਹੋਏਗੀ। ਜਿਸ ਤਰ੍ਹਾਂ ਸਰਕਾਰਾਂ ਬੇਵਕੂਫ ਬਣਾਉਂਦੀਆਂ ਜੀ, ਤਿੰਨ ਲੱਖ ਦਾ ਬੀਮਾ ਇਹ ਤਾਂ ਕਾਰਡ ਕਢਵਾਉਣਾ, ਪੰਜ ਲੱਖ ਦਾ ਕਾਰਡ ਬਣਾ ਤਾ, ਦਸ ਲੱਖ ਦਾ ਨਹੀਂ। ਦਸ ਲੱਖ ਦਾ ਕਾਰਡ ਕਿਉਂ ਬਣਾਉਣਾ? ਦਸ ਲੱਖ ਹੋ ਸਕਦਾ ਕੋਈ ਤਰ੍ਹਾਂ ਦੀਆਂ ਬਿਮਾਰੀਆਂ ਦਸ ਦਿਨ ਦੇ ਵਿੱਚ ਹੀ ਖਤਮ ਹੋ ਜੇ। ਇਸ ਕਰਕੇ ਇਹਦੀ ਕੋਈ ਲਿਮਟ ਨਹੀਂ ਹੋਣੀ ਚਾਹੀਦੀ। ਅਤੇ ਜਿਹੜੇ ਪਹਿਲਾਂ ਮੁੱਖ ਮੰਤਰੀ ਜਾਂ ਰਹਿ ਚੁੱਕੇ ਆ ਜਾਂ ਮੌਜੂਦਾ ਹੋਣਗੇ, ਉਹ ਆਪਣੀ ਸਟੇਟ ਦੇ ਵਿੱਚੋਂ ਇਲਾਜ ਕਰਾ ਸਕਣਗੇ, ਬਾਹਰ ਜਾ ਕੇ ਨਹੀਂ ਇਲਾਜ ਕਰਨਗੇ। ਇਹੋ ਜਿਹਾ ਕਾਨੂੰਨ ਬਣੇਗਾ। ਇਸੇ ਤਰ੍ਹਾਂ ਪ੍ਰਧਾਨ ਮੰਤਰੀ, ਰਾਸ਼ਟਰਪਤੀ ਦਾ, ਉਹ ਆਪਣੇ ਦੇਸ਼ ਦੇ ਵਿੱਚੋਂ ਕਿਤੇ ਵੀ ਇਲਾਜ ਕਰਾ ਸਕਣਗੇ, ਬਾਹਰ ਨਹੀਂ। ਇਹ ਆਪ ਜਿਹੜੇ ਲੀਡਰ ਆ ਵਿਦੇਸ਼ਾਂ 'ਚੋਂ ਜਾ ਕੇ ਇਲਾਜ ਕਰਾਉਂਦੇ ਆ ਅਰਬਾਂ ਰੁਪਈਆਂ ਦਾ, ਅਤੇ ਇੱਥੇ ਜਨਤਾ ਨੂੰ ਬੇਵਕੂਫ ਬਣਾਉਂਦੇ, ਤੁਹਾਡਾ ਦਸ ਲੱਖ ਦਾ ਕਾਰਡ ਬਣਾ ਤਾ। ਇੱਥੇ ਹਰ ਇੱਕ ਫਰੀ ਹੋਏਗਾ। ਔਰ ਸਕੂਲ ਜਿਹੜੇ ਆ ਉਹ ਵੀ ਜਿਹੜੇ ਪ੍ਰਾਈਵੇਟ ਆ, ਉਹ ਅਰਧ ਸਰਕਾਰੀ ਅਤੇ ਸਰਕਾਰੀ ਕਿਤੇ ਮਿਲਾਏ ਜਾਣਗੇ, ਅਤੇ ਇਸੇ ਤਰ੍ਹਾਂ ਹਸਪੀਟਲ ਵੀ ਅਰਧ।
ਬਾਬਾ ਜੀ, ਜੇਕਰ ਗੱਲ ਕਰਦੇ ਹਾਂ ਤਾਂ ਹੁਣ ਕਦੇ ਕਦੇ ਪਹਿਲਾਂ ਸੁਣਿਆ ਹੁੰਦਾ ਸੀਗਾ ਕਿ ਐਨਕਾਊਂਟਰ ਹੋ ਗਿਆ, ਹੁਣ ਲਗਾਤਾਰ ਜਿਹੜਾ ਐਨਕਾਊਂਟਰ ਵੀ ਹੋ ਰਹੇ ਨੇ, ਗੈਂਗਸਟਰ ਵੀ ਵੱਧ ਰਹੇ ਨੇ, ਨਸ਼ਾ ਵੀ ਜਿਹੜਾ ਵਧਿਆ ਹੈ, ਕੀ ਕਹਿਣਾ?
ਹਾਂ, ਇਹਦਾ ਨਸ਼ਾ ਮੈਂ ਕਹੂੰਗਾ ਨਸ਼ਾ ਜਿਹੜਾ ਵਾ ਕੋਈ ਵੀ ਨਸ਼ਾ ਨਹੀਂ ਆ, ਕਿਉਂਕਿ ਨੌਜਵਾਨ ਜਿਹੜੇ ਆ ਅੱਜ ਗੈਂਗਸਟਰ ਦੀ ਗੱਲ ਕਰੀਏ, ਉਹ ਨਸ਼ੇ ਨਾਲ ਸੰਬੰਧਿਤ ਵੀ ਮ ਕਹਿ ਦਿੰਦੇ ਉਹਨਾਂ ਨੂੰ ਅਤੇ ਹਥਿਆਰਾਂ ਨਾਲ ਵੀ। ਅਤੇ ਗੈਂਗਸਟਰ ਜਿਹੜੇ ਨੌਜਵਾਨ ਬਣਦੇ ਆ ਕੌਣ? ਅਠਾਰਾਂ ਸਾਲ ਤੋਂ ਲੈ ਕੇ ਪੱਚੀ ਸਾਲ ਦੀ ਉਮਰ ਵਾਲੇ ਹੁੰਦੇ ਆ। ਇੱਥੋਂ ਤੱਕ ਕਿ ਪੜ੍ਹੇ ਲਿਖੇ, ਵੈਲ ਐਜੂਕੇਟਡ ਅਤੇ ਚੰਗੇ ਸਪੋਰਟਸਮੈਨ ਜਿਹੜੇ ਆ ਉਹ ਗੈਂਗਸਟਰ ਬਣੇ ਹੋਏ ਆ ਅਤੇ ਇਹ ਉਹਨਾਂ ਦੀ ਜਿਹੜੀ ਆ ਜ਼ਰੂਰਤਾਂ ਜਿਸ ਤਰ੍ਹਾਂ ਘਰ 'ਚੋਂ ਨਹੀਂ ਕਿਸ ਤਰ੍ਹਾਂ ਪੂਰੀਆਂ ਹੋ ਸਕਦੀਆਂ, ਸ਼ੌਂਕ ਦਿਲ ਦੇ ਆ ਮਨ ਦੇ, ਉਹ ਫਿਰ ਇਹ ਨੇਤਾ ਉਹਨਾਂ ਦਾ ਨਜਾਇਜ਼ ਫਾਇਦਾ ਲੈਂਦੇ ਆ, ਉਹਨਾਂ ਨੂੰ ਲਾਲਚ ਦੇ ਕੇ ਬਹਿਕਾਵੇ ਦੇ ਵਿੱਚ ਲਿਆ ਕੇ ਇਹ ਕੰਮ ਕਰਦੇ। ਜਦੋਂ ਉਹ ਇਹਨਾਂ ਦੇ ਕੰਮ ਕਰਨੇ ਛੱਡ ਦਿੰਦਾ ਵਾ, ਫਿਰ ਇਹਨਾਂ ਦਾ ਉਹ ਨੌਜਵਾਨ ਦਾ ਇਨਕਾਊਂਟਰ ਕਰਾਉਂਦੇ ਆ। ਅਤੇ ਮੈਂ ਤਾਂ ਉਹਨਾਂ ਨੌਜਵਾਨਾਂ ਨੂੰ ਆਪਣੇ ਵੱਲੋਂ ਇਹੀ ਅਪੀਲ ਕਰੂੰਗਾ ਵੀ ਡਰਨ ਦੀ ਲੋੜ ਨਹੀਂ ਆ। ਜਿਹੜੇ ਫੀਲਡ ਦੇ ਵਿੱਚ ਕੰਮ ਕਰ ਰਹੇ ਆ ਅੱਜ ਗੈਂਗਸਟਰ ਜਾਂ ਨਸ਼ਾ ਤਸਕਰ ਦੇ ਨਾਂ 'ਤੇ, ਵੀ ਡਰਨ ਦੀ ਲੋੜ ਨਹੀਂ ਆ। ਜਿਹਨੂੰ ਵੀ ਕਿਸੇ ਨੂੰ ਕੋਈ ਪੁਲਿਸ ਤੰਗ ਕਰਦੀ ਆ ਜਾਂ ਫੜਦੀ ਆ ਤਾਂ ਮੇਰੇ ਨਾਲ ਸੰਪਰਕ ਕਰੋ ਅਤੇ ਮੈਂ ਬਾਈ ਇੱਜ਼ਤ ਰਿਹਾ ਕਰਾਵਾਂਗਾ। ਔਰ ਜਦੋਂ ਸਾਡੀ ਸਰਕਾਰ ਬਣ ਗਈ, ਉਹਨਾਂ ਨੂੰ ਉਸ ਸਮੇਂ ਵੀ ਬਾਈ ਇੱਜ਼ਤ ਰਿਹਾ ਕੀਤਾ ਜਾਊਗਾ ਔਰ ਕੋਈ ਇਨਕੁਆਰੀ ਨਹੀਂ ਹੋਏਗੀ ਕਿਸੇ ਦੀ ਅਤੇ ਉਹਨਾਂ ਨੂੰ ਉਹਨਾਂ ਦੀ ਕੁਆਲੀਫਾਈਡ ਮੁਤਾਬਕ ਔਰ ਫਿਜ਼ੀਕਲ ਸਟੈਂਡਰਡ ਜਿਹੜਾ ਉਹਦੇ ਮੁਤਾਬਕ ਨੌਕਰੀ ਵੀ ਦਿੱਤੀ ਜਾਏਗੀ ਅਤੇ ਸਤਿਕਾਰ ਮਾਣ ਜਿਹੜਾ ਵਾ ਉਹਨਾਂ ਦਾ ਬਣਦਾ ਉਹ ਪੂਰਾ ਸਮਾਜ ਦੇ ਵਿੱਚ ਉਸੇ ਤਰ੍ਹਾਂ ਦਿੱਤਾ ਜਾਏਗਾ ਜਿਸ ਤਰ੍ਹਾਂ ਬੰਦੀ ਸਿੰਘਾਂ ਦੇ ਨਾਂ 'ਤੇ ਲੋਕ ਪੈਸਾ ਇਕੱਠਾ ਕਰ ਰਹੇ। ਬੰਦੀ ਸਿੰਘ ਨਹੀਂ, ਨਜਾਇਜ਼ ਬੰਦੀ ਸਿੰਘ, ਨਜਾਇਜ਼ ਜ਼ਬਰਦਸਤੀ ਬੰਦੀ ਕੀਤੇ ਹੋਏ ਸਿੰਘ, ਉਹਨਾਂ ਨੂੰ ਵੀ ਬਾਇੱਜ਼ਤ ਰਿਹਾ ਕਰਕੇ ਸਮਾਜ ਦੇ ਵਿੱਚ ਜਿਹੜਾ ਪੂਰਾ ਮਾਣ ਸਤਿਕਾਰ ਦਿੱਤਾ ਜਾਏਗਾ ਅਤੇ ਉਹਨਾਂ ਨੂੰ ਵੀ ਉਸੇ ਤਰ੍ਹਾਂ ਨੌਕਰੀਆਂ ਸਰਕਾਰੀ ਦਿੱਤੀਆਂ ਜਾਣਗੀਆਂ ਉਹਨਾਂ ਦੀ ਕਾਬਲੀਅਤ ਮੁਤਾਬਕ। ਅਤੇ ਗੈਂਗਸਟਰ ਬੱਚਿਆਂ ਨੂੰ ਅਤੇ ਮੇਰੇ ਬੱਚੇ ਹੀ ਸਮਝ ਲਓ, ਮੇਰੇ ਬੇਟੇ ਆ, ਉਹਨਾਂ ਨੂੰ ਮੈਂ ਇਹ ਕਹੂੰਗਾ ਵੀ ਜਿਸ ਤਰ੍ਹਾਂ ਇਹਨਾਂ ਨੇਤਾ ਨੇ ਤੁਹਾਨੂੰ ਬਣਾਇਆ ਵਾ, ਇਸ ਜਗ੍ਹਾ 'ਤੇ ਲਿਆਂਦਾ ਵਾ, ਅਤੇ ਇਹਨਾਂ ਨੂੰ ਉਸੇ ਤਰ੍ਹਾਂ ਜਵਾਬ ਦੇਣਾ ਕਿ ਜਦੋਂ ਦੌਰ ਚੱਲਿਆ ਸੀ ਉੱਨੀ ਸੌ ਚੁਰਾਸੀ ਤੋਂ ਬਾਅਦ ਨੌਜਵਾਨਾਂ ਦਾ ਘਾਣ ਕਰਨ ਦਾ, ਅਤੇ ਉਸ ਸਮੇਂ ਵੀ ਇਹਨਾਂ ਨੇ ਬਹੁਤ ਨੌਜਵਾਨ ਮਰਵਾਏ ਸੀ ਅਤੇ ਆਪ ਆਪਣੇ ਪ੍ਰਮੋਸ਼ਨ ਲਏ ਸੀ, ਲੀਡਰਾਂ ਨੇ ਆਪਣੀਆਂ ਜਿਹੜੀਆਂ ਵਾ ਕੁਰਸੀਆਂ ਲਈਆਂ ਅਤੇ ਪੁਲਿਸ ਵਾਲਿਆਂ ਨੇ ਆਪਣੇ ਪ੍ਰਮੋਸ਼ਨ ਲਏ। ਅਤੇ ਮੈਂ ਤੁਹਾਨੂੰ ਮਤਲਬ ਵਾਅਦਾ ਕਰਦਾ ਵੀ ਜਿਨ੍ਹਾਂ ਨੇ ਤੁਹਾਨੂੰ ਬਣਾਇਆ, ਇਹਨਾਂ ਨੂੰ ਇਸੇ ਤਰ੍ਹਾਂ ਦਾ ਜਵਾਬ ਦੇ ਕੇ ਅਤੇ ਤੁਸੀਂ ਸਾਹਮਣੇ ਆਓ, ਕੋਈ ਗੱਲ ਨਹੀਂ, ਤੁਹਾਨੂੰ ਕੋਈ ਸਜ਼ਾ ਨਹੀਂ ਹੋਏਗੀ, ਬਚਾਇਆ ਜਾਏਗਾ। ਗੈ ਅਤੇ ਇਹਨਾਂ ਨੂੰ ਭਾਵੇਂ ਪਰਿਵਾਰ ਸਮੇਤ ਹੀ ਜਿਸ ਤਰ੍ਹਾਂ ਤੁਹਾਨੂੰ ਬਰਬਾਦ ਤੁਹਾਡੇ ਪਰਿਵਾਰ ਨੂੰ ਕੀਤਾ, ਇਹਨਾਂ ਦੇ ਪਰਿਵਾਰ ਨੂੰ ਜਿਹੜਾ ਬਰਬਾਦ ਕਰ ਦੇਗਾ ਉਹਨੂੰ ਵੀ ਉਸੇ ਤਰ੍ਹਾਂ ਦਾ ਪ੍ਰਮੋਸ਼ਨ ਦਿੱਤਾ ਜਾਏਗਾ। ਅਤੇ ਇਹ ਮੈਂ ਲਾਲਚ ਨਹੀਂ ਕਹਿ ਰਿਹਾ, ਅਸਲੀਅਤ ਆ, ਕਿਉਂਕਿ ਖੂਨ ਦਾ ਬਦਲਾ ਖੂਨ ਖੁਦ ਹੀ ਕਹਿੰਦੇ ਆ ਵੀ ਜਿਸ ਤਰ੍ਹਾਂ ਇੱਕ ਉਹ ਮੁੱਖ ਮੰਤਰੀ ਉੱਨੀ ਸੌ ਪਚਾਨਵੇਂ ਦੇ ਵਿੱਚ ਨਾਰਮਲ ਸਿਕਿਉਰਿਟੀ ਦੀ ਗਲਤੀ ਦੇ ਕਰਕੇ ਜਾਂ ਕਾਰ ਦਾ ਬਲਾਸਟ ਹੋਣ ਕਰਕੇ ਮਾਰਿਆ ਗਿਆ ਅਤੇ ਚਾਰ ਜਵਾਨਾਂ ਨੂੰ ਉਹਦੇ ਨਾਲ ਮਰ ਗਏ ਅਤੇ ਬਾਕੀਆਂ ਨੂੰ ਸ਼ੱਕੀ ਕਹਿ ਕੇ, ਸਾਜ਼ਿਸ਼ ਕਹਿ ਕੇ ਵੀ ਫੜੇ ਗਏ। ਅਤੇ ਇਸੇ ਤਰ੍ਹਾਂ ਦੀ ਜ਼ਿੰਦਗੀ ਦੂਸਰੇ ਲੋਕਾਂ ਦੀ ਆ, ਜਿਹੜਾ ਆਮ ਗਰੀਬ ਲੋਕ ਆ, ਜਿਹੜਾ ਭਾਵੇਂ ਮਜ਼ਦੂਰ ਆ, ਭਾਵੇਂ ਕੋਈ ਆ, ਉਹਦੀ ਵੀ ਉਸੇ ਤਰ੍ਹਾਂ ਦੀ ਇੱਜ਼ਤ ਆ, ਉਸੇ ਤਰ੍ਹਾਂ ਦੀ ਜ਼ਿੰਦਗੀ ਆ ਅਤੇ ਉਹਦੇ ਫਿਰ ਕਤਲ ਦੀ ਜਿਹੜੀ ਆ ਸਜ਼ਾ ਕਿਉਂ ਨਹੀਂ ਦਿੱਤੀ ਜਾਂਦੀ ਅਤੇ ਉਹਦਾ ਕਤਲ ਇਹ ਕਰਦੇ ਆ। ਇਹ ਜਿਹੜਾ ਭਵਿੱਖ ਦਾ ਕਤਲ ਆ, ਨੌਜਵਾਨਾਂ ਦੇ ਭਵਿੱਖ ਦਾ ਕਤਲ ਆ ਜਿਹੜਾ ਇਹ ਸਰਕਾਰਾਂ ਅਤੇ ਲੀਡਰ ਕਰ ਰਹੇ ਆ, ਅਤੇ ਇਸ ਭਵਿੱਖ ਦੇ ਕਤਲ ਨੂੰ ਜਿਹੜੇ ਕਰਦੇ ਆ ਉਹਨਾਂ ਦਾ ਕਤਲ ਹੋ ਵੀ ਜਾਵੇ ਤਾਂ ਕੋਈ ਗਲਤੀ ਨਹੀਂ ਆ, ਕਿਉਂਕਿ ਜਦੋਂ ਇਹਨਾਂ ਨੇ ਲੱਖਾਂ ਦੇ ਕੀਤੇ। ਅਤੇ ਮੈਂ ਇਹ ਤੁਹਾਨੂੰ ਇਹ ਨਹੀਂ ਕਹਿੰਦਾ ਵੀ ਮੈਂ ਸ਼ਾਬਾਸ਼ ਥਾਪੜਾ ਦੇ ਰਿਹਾ, ਅਸਲੀਅਤ ਆ ਇਹਨਾਂ ਦੀ ਜੋ ਨੀਤੀ ਆ ਵੀ ਆਮ ਜਨਤਾ ਨੂੰ ਗਰੀਬ ਰੱਖਣਾ, ਅਨਪੜ੍ਹ ਰੱਖਣਾ ਅਤੇ ਉਹਨਾਂ ਨੂੰ ਥੋੜ੍ਹਾ ਲਾਲਚ ਦੇ ਕੇ ਜਿਹੜਾ ਵਾ ਆਪਣੇ ਪਿੰਜਰੇ ਵਿੱਚ ਕੈਦ ਰੱਖਣਾ। ਅਤੇ ਮੈਂ ਨੌਜਵਾਨਾਂ ਨੂੰ ਪਿੰਜਰੇ ਵਿੱਚ ਕੈਦ ਨਹੀਂ ਹੋਣ ਦੇਣਾ ਚਾਹੁੰਦਾ। ਪਹਿਲੇ ਜਿੰਨੇ ਵੀ ਲੀਡਰ ਆਏ ਜਾਂ ਸਰਕਾਰਾਂ ਬਣੀਆਂ, ਨੌਜਵਾਨਾਂ ਦੀਆਂ ਲਾਸ਼ਾਂ 'ਤੇ ਰੋਟੀਆਂ ਸੇਕ ਕੇ ਬਣਿਆ, ਅਤੇ ਮੈਂ ਚਾਹੁੰਦਾ ਕਿ ਨੌਜਵਾਨਾਂ ਦੀਆਂ ਰਾਸ਼ ਲਾਸ਼ਾਂ 'ਤੇ ਰੋਟੀਆਂ ਨਾ ਸੇਕੀਆਂ ਜਾਣ, ਨੌਜਵਾਨ ਖੁਦ ਆਪਣੇ ਪਰਿਵਾਰ ਨੂੰ, ਆਪਣੇ ਸਮਾਜ ਨੂੰ ਸੰਭਾਲਣ ਅਤੇ ਅੱਗੇ ਆਉਣ। ਆਉਣ ਵਾਲੇ ਸਮੇਂ ਦੇ ਵਿੱਚ ਪੱਚੀ ਸਾਲ ਤੋਂ ਲੈ ਕੇ ਚਾਲੀ ਸਾਲ ਦੇ ਵਿੱਚ ਵਿੱਚ ਨੌਜਵਾਨ ਜਿਹੜੇ ਆ ਆਪਣੇ ਨਾਲ ਸੰਪਰਕ ਕਰਨ, ਇਲੈਕਸ਼ਨ ਲੜ ਕੇ ਸਰਕਾਰ ਬਣਾਉਣ ਅਤੇ ਆਪਣਾ ਪਰਿਵਾਰ ਚਲਾਉਣ। ਇਹ ਜਿਹੜੀ ਮੇਰੀ ਆ ਤਮੰਨਾ ਵਾ, ਮੇਰੀ ਭਾਵਨਾ ਵਾ।